ਸਰਦਾਰੀ। ਫਿਰ ਸਰਬਣ ਪੁੱਤ ਕਹਿੰਦਾ, ਬਾਪੂ ਤੈਥੋਂ ਕਾਹਦਾ ਪਰਦਾ, ਹਰ ਬੰਦਾ ਕੰਮ ਕਰਦਾ, ਇੱਥੇ ਕੰਮ ਬਿਨਾਂ ਨੀ ਸਰਦਾ। ਇੱਕ ਕਿਸ਼ਤਾਂ ਘਰਾਂ ਦੀਆਂ, ਦੂਜੇ ਬਿੱਲ ਬੱਤੀਆਂ, ਮੱਤ ਮਾਰੀ। ਆ ਗਏ ਕੈਨੇਡਾ ਨੂੰ, ਛੱਡ ਕੇ ਪਿੰਡ ਵਿਚਲੀ ਸਰਦਾਰੀ। ਸੀ ਪੰਦਰਾਂ ਵਰ੍ਹਿਆਂ ਦੀ ਮੇਰੀ ਹਲ ਦੀ ਕਿੱਲੀ ਛੱਡੀ, ਚੱਕ ਬੈਗ ਤੇ ਆਥਣ ਨੂੰ ਚੜ੍ਹ ਜਾਂ ਡਾਊਨ ਟਾਊਨ ਦੀ ਗੱਡੀ। ਝਾੜੂ ਫੇਰ ਰਹੀ ਅੱਧੀ ਰਾਤੀਂ ਧੌਲੀ ਦਾੜ੍ਹੀ। ਆ ਗਏ ਕੈਨੇਡਾ ਨੂੰ, ਛੱਡ ਕੇ ਪਿੰਡ ਵਿਚਲੀ ਸਰਦਾਰੀ। ਜਦ ਨੂੰਹ ਨੇ ਭਰਾ ਆਪਣਾ ਪਿੰਡੋਂ ਪੜ੍ਹਨ ਲਈ ਮੰਗਵਾਇਆ, ਬੇਬੇ ਤੇ ਬਾਪੂ ਦਾ ਮੰਜਾ ਬੇਸਮੈਂਟ
ਵਿੱਚ ਡਾਹਿਆ।
ਬੁੱਢਿਆਂ ਹੱਡਾਂ ਨੂੰ ਰਹਿੰਦੀ ਚੜ੍ਹੀ ਹਮੇਸ਼ਾ ਠਾਰੀ। ਆ ਗਏ ਕੈਨੇਡਾ ਨੂੰ, ਛੱਡ ਕੇ ਪਿੰਡ ਵਿਚਲੀ ਸਰਦਾਰੀ। ਬੁੱਕਲ ਵਿੱਚ ਲੈ ਜਿਸ ਦੇ ਰਿਹਾ ਮੈਂ ਮੂੰਹ 'ਚ ਬੁਰਕੀਆਂ ਪਾਉਂਦਾ, ਕਹੇ ਟੇਬਲ ਤੇ ਬਹਿ ਕੇ ਤੁਹਾਨੂੰ ਲੰਚ ਨਹੀਂ ਕਰਨਾ ਆਉਂਦਾ। ਡਰ ਡਰ ਕੇ ਦਿਨ ਕੱਟਣੇ, ਦਾਅ ਤੇ ਖੇਡੀ ਖੇਡ ਨਿਆਰੀ। ਆ ਗਏ ਕੈਨੇਡਾ ਨੂੰ, ਛੱਡ ਕੇ ਪਿੰਡ ਵਿਚਲੀ ਸਰਦਾਰੀ। ਸੁਣੇ ਨੂੰਹ ਪੁੱਤ ਗੱਲ ਕਰਦੇ, ਕਹਿੰਦੇ ਮਹਾਰਾਜ ਸੁੱਖ ਰੱਖੂ, ਬੇਬੇ ਤੇ ਬਾਪੂ ਦੀ ਪੈਨਸ਼ਨ ਘਰ ਦਾ ਖਰਚਾ ਚੈੱਕ ਆਪਣੀ ਦੋਹਾਂ ਦੀ ਸਿੱਧੀ ਜਾਊ ਬੈਂਕ ਨੂੰ ਸਾਰੀ।
ਚੱਕੂ।
ਆ ਗਏ Canada ਨੂੰ, ਛੱਡ ਕੇ ਪਿੰਡ ਵਿਚਲੀ ਸਰਦਾਰੀ।
Oh my God.
ਸਰਜੀਤ ਹੇਰ ਦੀ ਮੈਂ ਇੱਕ ਨਾ ਮੰਨੀ, ਹੁਣ ਪਛਤਾਵਾਂ, ਇਸ ਕੜੇ ਕੈਨੇਡਾ ਤੋਂ ਚੰਗੇ ਕੌਂਕੇ ਤੇ ਜਗਰਾਵਾਂ।
ਓਏ ਹੋਏ ਹੋਏ।
ਸਾਡੇ ਜੇ ਜਾਈਏ ਪਿੰਡ ਨੂੰ ਮਾਰ ਉਡਾਰੀ। ਜਾਈਏ ਕੈਨੇਡਾ ਨੂੰ, ਛੱਡ ਕੇ ਪਿੰਡ ਵਿਚਲੀ ਸਰਦਾਰੀ।